ਆਮ ਆਦਮੀ ਪਾਰਟੀ ਵੱਲੋਂ ਅੱਜ ਛੋਟੇ ਸਾਹਿਬਜ਼ਾਦੇ ਅਤੇ ਧੰਨ ਧੰਨ ਮਾਤਾ ਗੁਜਰ ਕੌਰ ਦੀ ਲਾਸਾਨੀ ਸ਼ਹਾਦਤ ਨੂੰ ਲੈ ਕੇ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਜਾਂਦਾ, ਜਿਸ ਦੇ ਵਿਰੋਧੀ ਧਿਰ ਦੇ ਕਾਂਗਰਸ ਵੱਲੋਂ partap singh bajwa ਵੱਲੋਂ ਤੰਜ ਕੱਸੇ ਜਾਂਦੇ ਨੇ। ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਆਏ 3-4 ਦਿਨਾਂ ਬਾਅਦ ਇੱਕ ਸੈਸ਼ਨ ਸੱਦ ਲੈਂਦੀ ਹੈ ਤੇ ਪਖੰਡ ਕਰਦੀ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਲਾਅ ਐਂਡ ਆਰਡਰ ਪੰਜਾਬ ਦੀ ਸਥਿਤੀ ਕਿੰਨੀ ਖਰਾਬ ਹੈ, ਰਾਣਾ ਬਲਾਚੌਰੀਆ ਦਾ ਕਤਲ ਹੋ ਜਾਂਦਾ ਹੈ, ਉਹਦੀ ਰਿਵਾਲਵਰ ਚੋਰੀ ਹੋ ਜਾਂਦੀ ਹੈ, ਪਰ ਦੋਸ਼ੀਆਂ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੁੰਦੀ। ਦਿਨ ਦਿਹਾੜੇ ਕਤਲੇਆਮ ਹੋ ਰਹੇ ਨੇ, ਲਾਅ ਐਂਡ ਆਰਡਰ ਖਰਾਬ ਹੈ, ਉਸ ਤੇ ਆਮ ਆਦਮੀ ਪਾਰਟੀ ਦਾ ਕੋਈ ਧਿਆਨ ਨਹੀਂ, ਪਰ ਆਏ ਤੀਜੇ ਦਿਨ ਸੈਸ਼ਨ ਸੱਦ ਕੇ ਡਰਾਮੇ ਜਿਹੜੇ ਕੀਤੇ ਜਾਂਦੇ ਨੇ। ਮਨਰੇਗਾ ਦੇ ਬਿੱਲ ਤੇ ਵੀ ਉਹਨਾਂ ਵੱਲੋਂ ਕਿਹਾ ਗਿਆ ਕਿ ਮਨਰੇਗਾ ਦੇ ਉੱਤੇ ਸੈਸ਼ਨ ਦੇ ਵਿੱਚ ਕੋਈ ਗੱਲਬਾਤ ਕਰਕੇ ਹੱਲ ਨਹੀਂ ਨਿਕਲਣਾ, ਪ੍ਰਧਾਨ ਮੰਤਰੀ ਦਾ ਘਿਰਾਓ ਜਿਹੜਾ ਘਰ ਦਾ ਉਹ ਕਰਨਾ ਚਾਹੀਦਾ। ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਇਸ ਸੈਸ਼ਨ ਦੇ ਉੱਤੇ ਤੰਜ ਕੱਸਦੇ ਹੋਏ ਇਹ ਸ਼ਬਦ ਨੇ ਜਿਹੜੇ ਉਹ ਬੋਲੇ ਗਏ।
ये हर सेशन को स्पेशल सेशन बनाते हैं और हर सेशन में निकलता कुछ भी नहीं। एंड रिजल्ट इनके हर सेशन का ज़ीरो होता है। और सबसे अनफॉर्चुनेट बात ये है कि जो रेगुलर सेशन होने चाहिए थे इधर, और सबसे बड़े इनके वकील हुआ करते थे हमारे स्पीकर साहब ही खुद, जो कहते थे कि 3 सेशन जो मैंडेटेड हैं कॉन्स्टिट्यूशन के हिसाब से, वो 3 सेशन की जगह अब आप देखिए, ये कहते थे कि मिनिमम 120 दिन कि हम 3 सेशन लाएंगे 40-40 दिन के, और ये टोटल अगर इस गवर्नमेंट का आप देखिए 7 से 8 दिन वर्किंग डेज इनके होते हैं। आज का भी स्पेशल सेशन नाम दे दिया और इस सारे सेशन में निकलने को कुछ नहीं। पुराने जितने इन्होंने फैसले किए हुए हैं आप देखिए, वो ओल्ड पेंशन स्कीम की बात थी, हमारे गवर्नमेंट एम्प्लॉयज़ के ऐलान किया, नोटिफिकेशन कर दी, अभी तक उसमें कोई भी इम्प्लीमेंटेशन नहीं हुई। औरतों को कहा हम 1000 रुपया लाएंगे और फाइनल ईयर में है, now it is the final year of this government. औरतों को कुछ नहीं दिया, ज़मीनें सारे पंजाब की बेचने को है, कंगाली पर उतार दिया इन्होंने पंजाब को। और आज भी ये जो स्पेशल सेशन है इसमें निकलेगा कुछ भी, तू तू मैं मैं के अलावा इनके पास कुछ नहीं है। किसानों का कुछ नहीं किया। आपको पता किसान अपनी बात लेकर दिल्ली जाना चाहते थे, बॉर्डर पर रोके गए, गोलियां बरसाई गई, लोग वहां शहीद कर दिए गए।
इंजर कर दिए गए। जुडिशल कमीशन बैठा हुआ है, गवर्नमेंट ने कोई कॉम्पनसेशन फार्मर्स को नहीं दिया, कोई पेंशनर्स को कुछ नहीं दिया, कोई स्टेट के एम्प्लॉयज़ को कुछ नहीं दिया। अभी TA DA उनका बकाया अब रहता है और इस सेशन में भी कुछ भी नहीं होगा। By the end of the day ये ड्रामा ही करेंगे और टोटल पंजाब का पैसा वेस्ट ही करेंगे।
ਬਾਜਵਾ ਸਾਹਿਬ, ਸੀਐਮ ਸਾਹਿਬ ਕਹਿੰਦੇ ਕਿ ਮਨਰੇਗਾ ਨੂੰ ਲੈ ਕੇ ਤਾਂ ਤੁਸੀਂ ਵੀ ਕਿਹਾ ਹੈ ਕਿ ਅਸੀਂ ਪ੍ਰੋਟੈਸਟ ਕਰਨੇ ਆ, ਤੇ ਕਹਿੰਦੇ ਹੁਣ ਇੱਥੇ ਸੈਸ਼ਨ ਸੱਦਿਆ ਹੈ, ਇੱਥੇ ਆਪਣੀ ਗੱਲ ਤਾਂ ਰੱਖੋ ਆ ਕੇ।
ਅਸੀਂ ਰੱਖੇ ਇਸੇ ਕੰਮ ਤੇ ਆਏ ਹਾਂ ਜੀ, ਆਪਣੀ ਗੱਲ ਰੱਖਣੀ ਆਏ ਹਾਂ। ਮੈਂ ਤੇ ਪਹਿਲੇ ਇਹਨਾਂ ਨੂੰ ਪੁੱਛਣਾ ਚਾਹੁੰਦਾ, ਬੀਜੇਪੀ ਤੋਂ ਤਾਂ ਸਾਨੂੰ ਕੋਈ ਆਸ ਉਮੀਦ ਹੀ ਦੇਸ਼ ਨੂੰ ਨਹੀਂ ਚਾਹੀਦੀ, ਕਿਉਂਕਿ ਉਹਨਾਂ ਦੀ ਜਿਹੜੀ ਸੋਚ ਹੈ ਮਹਾਤਮਾ ਗਾਂਧੀ ਦੇ ਖਿਲਾਫ ਹੈ। ਬਟ ਮੈਂ ਇਹਨਾਂ ਨੂੰ ਮੁੱਖ ਮੰਤਰੀ ਸਾਹਿਬ ਨੂੰ ਹੀ ਪੁੱਛਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਜਦੋਂ ਤੁਹਾਡੀ ਗਵਰਨਮੈਂਟ ਆਈ, ਸਾਰਿਆਂ ਨਾਲੋਂ ਪਹਿਲੇ ਤੁਸੀਂ ਫੋਟੋ ਤੇ ਮਹਾਤਮਾ ਗਾਂਧੀ ਦੀ ਲਾਈ ਹੈ। ਕੋਈ ਪੰਜਾਬ ਦੇ ਅੱਜ ਦਫ਼ਤਰ ਵਿੱਚ ਮਹਾਤਮਾ ਗਾਂਧੀ ਦੀ ਫੋਟੋ ਹੈ ਨਹੀਂ। ਇਹ ਉਹਦੇ ਵਿੱਚੋਂ ਮਹਾਤਮਾ ਗਾਂਧੀ ਦੇ ਨਾਂ ਨੂੰ ਕੱਢ ਕੇ ਤੇ ਦੂਸਰਾ ਨਾਂ ਜਿਹੜਾ ਬੀਜੇਪੀ ਨੇ ਰੱਖਿਆ, ਇਹ ਉਹਦੀ ਗੱਲ ਕਰਦੇ ਨੇ। ਬੇਸਿਕਲੀ ਇਹਨਾਂ ਦੀ ਸੋਚ ਵੀ ਕੋਈ ਫਰਕ ਹੈ ਨਹੀਂ ਜੀ। ਅਸੀਂ ਹੁਣ ਅੰਦਰ ਆਪਣੀ ਗੱਲ ਰੱਖਾਂਗੇ ਮਨਰੇਗਾ ਤੇ। ਜੇ ਸੈਂਟਰ ਨੇ ਪੈਰ ਪਿੱਛੇ ਚੁੱਕੇ ਨੇ ਤੇ ਉਹਦੇ ਵਿੱਚ ਸੂਬੇ ਦੀ ਸਰਕਾਰ ਖੁਦ ਜਿਹੜੀ ਹੈ ਉਹਦੇ ਵਿੱਚ ਪ੍ਰੋਵੀਜ਼ਨ ਕਰਕੇ ਦੇ ਜੀ। ਵੇਖੋ, ਜੇ ਅਸੀਂ ਮਨਰੇਗਾ ਵੀ ਵੇਖੀਏ, ਜਿਹੜੀਆਂ ਲੇਟੈਸਟ ਰਿਪੋਰਟਸ ਹੈ ਨੇ, ਉਸ ਰਿਪੋਰਟਸ ਦੇ ਮੁਤਾਬਕ ਗਵਰਨਮੈਂਟ ਆਫ ਇੰਡੀਆ ਦੇ ਐਵਰੇਜ ਪੰਜਾਬ ਦੇ ਵਿੱਚ 27 ਤੋਂ 28 ਵਰਕਿੰਗ ਡੇਜ਼ ਨੇ ਇੰਸਟੈਡ ਆਫ 100। ਇੰਨੇ ਬੋਟਲਨੈਕ ਨੇ, ਇੰਨੀ ਚੋਰੀ ਹੈ, ਇੰਨੀ ਰੈਡ ਟੇਪਿਜ਼ਮ ਹੈ ਇਹਨਾਂ ਦੀ ਸਰਕਾਰ ਦੇ ਵਿੱਚ ਕਿ 100 ਦਿਨ ਤੇ ਛੱਡੋ, 27 ਦਿਨ ਦੀ ਐਵਰੇਜ ਨਿਕਲੀ ਹੈ। ਹਿੰਦੁਸਤਾਨ ਦੀ ਐਵਰੇਜ ਤਕਰੀਬਨ 45 ਤੋਂ 50 ਦਿਨ ਹੈ, ਕੇਰਲਾ ਦੀ ਐਵਰੇਜ 60 ਦਿਨ ਹੈ, ਇਹਨਾਂ ਦੀ ਐਵਰੇਜ 27 ਦਿਨ ਨਿਕਲੀ ਹੈ। ਧਿਆਨ ਹੀ ਹੈ ਨਹੀਂ ਇਹਨਾਂ ਦਾ ਇਸ ਕੰਮ ਵੱਲ। ਕੋਈ ਸੈਂਟਰ ਦੀਆਂ 22 23 ਹੋਰ ਸਕੀਮਸ ਨੇ, ਉਹਦੇ ਵਿੱਚ ਵੀ ਆਲਮੋਸਟ ਸਾਰੀਆਂ ਸਕੀਮਸ ਲੈਪਸ ਹੋ ਰਹੀਆਂ, ਕਿਉਂਕਿ ਇਹਨਾਂ ਦਾ ਧਿਆਨ ਤੇ ਨਿਰਾ ਝੂਠ ਬੋਲਣ ਦੇ ਵਿੱਚ। ਤੁਸੀਂ ਅੱਜ ਵੇਖੋ ਲਾਅ ਐਂਡ ਆਰਡਰ the Ki situation, ਚਰਚਾ ਹੀ ਨਹੀਂ। ਮੈਂ ਪੁੱਛਣਾ ਚਾਹੁੰਦਾ ਸਪੀਕਰ ਸਾਹਿਬ ਨੂੰ, ਪਿਛਲੇ 9 ਮਹੀਨੇ ਹੋ ਗਏ ਕੋਈ ਰੈਗੂਲਰ ਸੈਸ਼ਨ ਨਹੀਂ, ਉਹਦੇ ਵਿੱਚ ਕੁਐਸਚਨ ਆਨਸਰ ਹੀ ਹੈ ਨਹੀਂ ਜੀ, ਉਹਦੇ ਵਿੱਚ ਕੋਈ ਜ਼ੀਰੋ ਆਵਰ ਹੈ ਨਹੀਂ, ਉਹਦੇ ਵਿੱਚ ਕੋਈ ਕਾਲਿੰਗ ਅਟੈਂਸ਼ਨ ਹੈ ਨਹੀਂ। ਇਸ ਹਾਊਸ ਦਾ ਮੈਨੂੰ ਪਰਪਸ ਤੇ ਸੰਧਵਾਂ ਸਾਹਿਬ ਦੱਸੋ ਕਿਰਪਾ ਕਰਕੇ। ਇਹ ਸਪੈਸ਼ਲ ਸੈਸ਼ਨ ਤੁਸੀਂ ਦੂਜੇ ਤੀਜੇ ਮਹੀਨੇ ਇੱਕ ਦਿਨ ਸੱਦ ਲੈਂਦੇ ਹੋ। ਤੁਸੀਂ ਲੋਟਸ ਤੋਂ ਸ਼ੁਰੂ ਹੋ ਕੇ ਹੁਣ ਤੱਕ ਆ ਜਾਓ, ਕੋਈ ਵੀ ਇੱਕ ਵੀ ਸਪੈਸ਼ਲ ਸੈਸ਼ਨ ਦਾ ਕੋਈ ਮੈਨੂੰ ਪਰਪਸ ਦੱਸਣ ਕਿ ਪੰਜਾਬ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਉਹਦਾ ਬੈਨੀਫਿਟ ਕੀ ਹੋਇਆ। ਲਾਅ ਐਂਡ ਆਰਡਰ ਤੋਂ ਬਚਣਾ ਚਾਹੁੰਦੇ ਨੇ। ਰੋਜ਼ ਤੁਸੀਂ ਵੇਖੋ ਰਾਣਾ ਬਲਚੌਰੀਆ ਪਿੱਛੇ ਮਾਰਿਆ ਗਿਆ। ਕਬੱਡੀ ਦੇ ਟੂਰਨਾਮੈਂਟਸ, ਮੈਨੂੰ ਹੈਰਾਨੀ ਦੀ ਗੱਲ ਹੈ, ਇੱਕ ਏਡੀਜੀਪੀ ਲੈਵਲ ਦਾ ਅਫਸਰ ਉਸੇ ਟੂਰਨਾਮੈਂਟ 'ਚ ਬੈਠਾ, 20 ਤੋਂ 25 ਹਜ਼ਾਰ ਬੰਦਾ ਉਹਦੇ 'ਚ, ਤਿੰਨ ਸਰਵਿੰਗ ਡੀਐਸਪੀ ਉੱਥੇ ਨੇ, ਅਨੇਕਾਂ ਪੁਲਿਸ ਵਾਲੇ ਉੱਥੇ ਨੇ, ਗੋਲੀ ਮਾਰ ਕੇ ਕਤਲ ਕਰਕੇ ਉੱਥੋਂ ਬੰਦੇ ਨਿਕਲ ਜਾਂਦੇ ਨੇ ਐਂਡ ਉਹ ਸਪੋਰਟਸ ਪ੍ਰਮੋਟਰ ਹੈ। ਇੱਥੋਂ ਤੱਕ ਵੇਖੋ, ਪੰਜਾਬ ਦੀ ਜਿਹੜੀ ਪੁਰਾਣੀ ਇੱਕ ਇੱਕ ਰਵਾਇਤ ਸੀ, ਉਹ ਵੀ ਟੁੱਟ ਗਈ ਹੈ। ਪਿਸਤੌਲ ਉਹਦਾ ਕੱਢ ਕੇ ਲੈ ਜਾਂਦੇ ਨੇ, ਸੋਨਾ ਉਹਦੇ ਜਿਹੜਾ ਉਹਨੇ ਕੋਈ ਗਲੇ ਵਿੱਚ ਚੇਨ ਪਾਈ, ਹੱਥਾਂ ਵਿੱਚ ਉਹਨੇ ਜੋ ਬ੍ਰੇਸਲੇਟ ਪਾਈ ਹੈ, ਉਹ ਵੀ ਕੱਢ ਕੇ ਲੈ ਜਾਂਦੇ, ਫੋਨ ਉਹਦਾ ਚੋਰੀ ਕਰਕੇ ਲੈ ਜਾਂਦੇ। ਇਹ ਗਵਰਨਮੈਂਟ ਅਜੇ ਤੱਕ ਤੁਸੀਂ ਵੇਖੋ, ਏਡੀਜੀਪੀ ਉੱਥੇ ਬੈਠਾ ਹੋਏ, ਗਵਰਨਮੈਂਟ ਇਜਾਜ਼ਤ ਦੇ, ਤਿੰਨ ਸਰਵਿੰਗ ਡੀਐਸਪੀ ਉੱਥੇ ਹੋਣ, 15-20 ਹਜ਼ਾਰ ਆਦਮੀ ਉੱਥੇ ਹੋਏ, ਇਹ ਕਤਲ ਹੋ ਜਾਣ, ਸੀਐਮ ਸਾਹਿਬ ਦੇ ਕੰਨਾਂ ਤੇ ਕਦੀ ਜੂੰ ਹੀ ਨਹੀਂ ਸਰਕੀ ਜੀ। ਹੋਮ ਮਿਨਿਸਟਰ ਨੇ, ਕੰਪਲੀਟ ਫੇਲਡ ਗਵਰਨਮੈਂਟ ਹੈ ਜੀ। ਹਰ ਰੋਜ਼ ਬੇਤਹਾਸ਼ਾ ਗੋਲੀਆਂ ਚੱਲ ਰਹੀਆਂ, ਨਸ਼ਾ ਹਾਊਸ ਟੂ ਹਾਊਸ। ਇਹ ਕਹਿੰਦੇ ਸੀ ਨਸ਼ੇ ਦੇ ਖਿਲਾਫ ਯੁੱਧ ਸ਼ੁਰੂ ਕੀਤਾ, ਇਹੋ ਜਿਹਾ ਯੁੱਧ ਹੈ ਕਿ ਹਾਊਸ ਡਿਲੀਵਰੀ ਹੈ। ਮੈਂ ਕਹਿ ਸਕਦਾ as leader of the opposition, Punjab ਦੇ ਕਿਸੇ ਸ਼ਹਿਰ, ਕਿਸੇ ਕਸਬੇ, ਕਿਸੇ ਪਿੰਡ ਦੇ ਵਿੱਚ ਤੁਸੀਂ ਅੱਜ ਨਸ਼ਾ ਚਾਹੋ, ਟੈਲੀਫੋਨ ਦੇ ਉੱਤੇ ਹੋਮ ਡਿਲੀਵਰੀ। ਇਹ ਦੱਸਣ ਸਹੀ ਕੀਤਾ ਕੀ ਹੈ? ਨਿਰੀ ਫਿਗਰਸ ਨਾਲ ਹੀ ਪੇਟ ਭਰੀ ਜਾਂਦੇ ਸਾਰੀ ਗੱਲ। Nothing has come out of the whole issue. Completely failed government, failed chief minister.
ਭਾਈ ਸਾਹਿਬ, ਜਿਹੜਾ ਇਹ ਮਤਾ ਲੈ ਕੇ ਆ ਰਹੇ ਨੇ
ਅੱਛਾ ਬਾਜਵਾ ਸਾਹਿਬ, ਮਨਰੇਗਾ ਮਜ਼ਦੂਰ ਵੀ ਆ ਰਹੇ ਨੇ
ਹਾਂਜੀ,
ਮਨਰੇਗਾ ਦੀ, ਜਿਹੜੇ ਮਨਰੇਗਾ ਦੇ ਨਿਯਮ ਬਦਲੇ ਨੇ,
ਸੈਸ਼ਨ ਦੇਖਣ।
ਹਾਂ,
ਉਸ ਨੂੰ ਲੈ ਕੇ ਜਿਹੜਾ ਸਰਕਾਰ ਮਤਾ ਲੈ ਕੇ ਆ ਰਹੀ ਹੈ, ਕਿਆ ਕਾਂਗਰਸ ਪਾਰਟੀ ਉਸ ਮਤੇ ਦੇ ਨਾਲ, ਤੁਹਾਡੇ ਵਿਧਾਇਕ ਉਸ ਮਤੇ ਦੇ ਨਾਲ ਖੜੇ ਨੇ ਜੀ?
ਮੇਰੀ ਬੇਨਤੀ ਸੁਣੋ, ਪਹਿਲੇ ਮਤਾ ਤੇ ਲੈ ਆਂਦੋ। ਖੜੇ ਤੇ ਅਸੀਂ ਹੈ ਹੀ ਆ। ਜਿਹੜੀ ਬੀਜੇਪੀ ਹੈ, ਐਂਟੀ ਪੀਪਲ ਇਹਨਾਂ ਦੀ ਸਾਰੀ ਪਾਲਿਸੀਜ਼ ਨੇ, ਨਿਰਾ ਸਿੰਬੋਲਿਕ ਫਾਈਟ ਹੈ, ਨਾਂ ਹੀ ਬਦਲਦੇ ਰਹਿੰਦੇ ਨੇ, ਨਾਵਾਂ ਤੋਂ ਇਲਾਵਾ ਫਾਇਦਾ ਕਿਸੇ ਨੂੰ ਹੁੰਦਾ ਕੁਝ ਨਹੀਂ। ਜਿਹੜਾ ਲਾਸਟ ਇਨ ਦੀ ਰੋ ਹੈ, ਜਿਹੜੇ ਗਰੀਬ ਵਾਸਤੇ 20 ਸਾਲ ਪਹਿਲੇ ਇਹ ਕਾਨੂੰਨ ਉਹਨੂੰ ਰਾਈਟ ਦਿੱਤਾ ਗਿਆ ਸੀ, ਰਾਈਟ ਵੀ ਖੋਹ ਲਿਆ ਇਹਨਾਂ ਨੇ। ਅਸੀਂ ਤੇ ਉੱਥੇ ਲੜਾਈ ਤੇ ਲੜਾਂਗੇ। ਇਹ ਤੇ ਤੁਹਾਨੂੰ ਪਤਾ ਹੈ, ਮਨਰੇਗਾ ਤੇ policy Shrimati Sonia Gandhi as UPA chairperson ਤੇ doctor Manmohan Singh as a prime minister ਲੈ ਕੇ ਆਏ ਨੇ। ਉਹ ਤੇ ਅਸੀਂ ਲੜਾਈ ਲੜਨੀ ਲੜਨੀ ਹੈ ਤੇ ਸਾਡੀ ਪਾਰਟੀ ਦੀ ਇੱਕ ਸੋਚ ਦੀ, ਆਈਡੀਓਲੋਜੀ ਦੀ, ਇਹ ਅਸੀਂ ਫੰਡਾਮੈਂਟਲ ਰਾਈਟ ਟੂ ਵਰਕ ਦਿੱਤਾ ਸੀ, ਉਹ ਵੀ ਖੋਹ ਲਿਆ ਇਹਨਾਂ ਨੇ ਬੀਜੇਪੀ ਵਾਲਿਆਂ ਨੇ। ਉਹ ਤਾਂ ਕਰਾਂਗੇ, ਬਟ ਕਹਿਣ ਦਾ ਮੇਰਾ ਮਕਸਦ ਇਹ ਸੀ, ਜਿੱਥੇ ਲੜਾਈ ਸੀਐਮ ਸਾਹਿਬ ਨੂੰ ਚਾਹੀਦੀ ਮੋਦੀ ਸਾਹਿਬ ਦੇ ਖਿਲਾਫ ਲੜਨੀ, ਅਸੀਂ ਤੇ ਕਈ ਵਾਰ ਇਹਨਾਂ ਨੂੰ ਇਹ ਗੱਲ ਕਹੀ, ਤੁਹਾਡਾ ਪੇਂਡੂ ਜਿਹੜਾ ਪੈਸਾ ਹੈ ਅਸੀਂ ਉਹ ਅਜੇ ਤੱਕ ਸਾਨੂੰ ਵਾਪਸ ਨਹੀਂ ਦਿੱਤਾ ਜੀ। ਸਾਡਾ ਜੀਐਸਟੀ ਦੇ ਪੈਸੇ ਰੋਕੇ ਨੇ, ਪੇਂਡੂ ਵਿਕਾਸ ਦੇ ਪੈਸੇ ਰੋਕੇ ਨੇ। ਆ ਮਨਰੇਗਾ ਦਾ ਵੀ ਹੁਣ ਤੁਸੀਂ ਵੇਖੋ, ਇਹਦੇ ਨਾਲ ਸਾਨੂੰ ਤਕਰੀਬਨ, ਸੂਣ ਸਾਹਿਬ ਨੂੰ ਮੈਂ ਸੁਣਿਆ ਕਹਿੰਦੇ ਕਿ 2000 ਕਰੋੜ ਰੁਪਇਆ ਅਸੀਂ ਇਸ ਸਾਲ ਕੰਮ ਕਰਾਉਣਾ। ਜੇ 2000 ਕਰੋੜ ਤੁਸੀਂ ਸੂਣ ਸਾਹਿਬ ਪਾਣਾ ਤੇ 800 ਕਰੋੜ ਰੁਪਇਆ ਗਵਰਨਮੈਂਟ ਨੂੰ ਆਪਣਾ ਹਿੱਸਾ ਪਾਣਾ ਪੈਣਾ ਜੀ, 60-40 ਦੀ ਰੇਸ਼ੋ ਨਾਲ। ਤੇ ਜ਼ੁਬਾਨੀ ਜ਼ੁਬਾਨੀ ਹੋਣਾ ਸਾਰਾ ਕੁਝ। ਔਰਤਾਂ ਨੂੰ ਕੁਝ ਨਹੀਂ ਦਿੱਤਾ, ਪੈਨਸ਼ਨਰਜ਼ ਨੂੰ ਕੁਝ ਨਹੀਂ ਦਿੱਤਾ, EMPLOYEES ਨੂੰ ਕੁਝ ਨਹੀਂ ਦਿੱਤਾ, ਓਲਡ ਪੈਨਸ਼ਨ ਸਕੀਮ ਵਾਲਿਆਂ ਨੂੰ ਕੁਝ ਨਹੀਂ ਦਿੱਤਾ। ਫਰਾਡ ਮਾਰਨਗੇ, ਜ਼ਹਿਰ ਖਾਣ ਜੋਗੇ ਪੈਸੇ ਹੈ ਨਹੀਂ। ਪੰਜਾਬ ਦੀਆਂ ਸਾਰੀਆਂ ਜਾਇਦਾਦਾਂ ਵੇਚਣ ਤੇ ਲਾਈਆਂ।
ਪਹਿਲੇ ਲੈਂਡ ਪੂਲਿੰਗ ਵੇਖੋ ਸਿਰੇ ਨਹੀਂ ਚੜੀ, ਹੁਣ ਲੈਂਡ ਪੂਲਿੰਗ ਦਾ ਅਗਲਾ ਕੋਈ ਨਾ ਕੋਈ ਰਸਤਾ ਕੱਢਣ ਨੂੰ ਫਿਰਦੇ ਨੇ ਜੀ। PSPCL ਦੀਆਂ ਸਾਰੀਆਂ ਜਾਇਦਾਦਾਂ ਵੇਚਣ ਨੂੰ ਫਿਰਦੇ ਨੇ। ਆਮ ਕਹਾਵਤ ਇਹ ਕਿ ਵੇਖੋ, ਮੈਂ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ, ਮਾਨ ਸਾਹਿਬ, ਤੁਸੀਂ ਪੰਜਾਬ ਦੇ ਮਾਲਕ ਨਹੀਂ, ਤੁਹਾਡੇ ਕੋਲ ਚੌਕੀਦਾਰ ਹੈ ਪੰਜਾਬ। ਚੌਕੀਦਾਰ ਕਿਸੇ ਜਾਇਦਾਦ ਨੂੰ ਵੇਚ ਨਹੀਂ ਸਕਦਾ। ਇਹ ਫੈਮਿਲੀ ਸਿਲਵਰ ਕਿਹਾ ਜਾਂਦਾ ਇਹਨੂੰ। ਤੁਸੀਂ ਜਾਇਦਾਦਾਂ ਵੇਚ ਕੇ ਕਰਦੇ ਫਿਰਦੇ ਹੋ। ਤੁਹਾਡੇ ਕੇਜਰੀਵਾਲ ਨੇ ਤਾਂ ਤੁਸੀਂ ਖੁਦ ਕਿਹਾ ਸੀ 1 ਰੁਪਿਆ ਵੀ ਅਸੀਂ ਕਰਜ਼ਾ ਨਹੀਂ ਚੁੱਕਾਂਗੇ। 260 ਤੋਂ ਇਸ ਟਾਈਮ 340 ਤੇ 440 ਤੇ ਪਹੁੰਚ ਗਏ, ਤੇ ਜਾਂਦੇ ਜਾਂਦੇ ਇਹਨਾਂ ਨੇ 5 ਲੱਖ ਤੱਕ ਕਰਕੇ ਕੁੜਤਾ ਝਾੜ ਕੇ ਵਾਪਸ ਤੁਰ ਜਾਣਾ ਜੀ।
आपने स्पीकर को लेटर लिखा कि जो स्पेशल सेशन है वो रेगुलर सेशन होना चाहिए।
ਹਾਂਜੀ, ਉਹਨਾਂ ਦੀ ਸਿਹਤ ਤੇ ਸੈਂਟਰ ਦੀ ਤੇ ਕੀ ਅਸਰ ਹੋਣਾ ਜੀ? ਸੈਂਟਰ ਦੀ ਸਿਹਤ ਤੇ ਇਹਨਾਂ ਦਾ ਕੋਈ ਅਸਰ ਨਹੀਂ ਜਿੰਨਾ ਚਿਰ ਚੀਫ ਮਿਨਿਸਟਰ ਜਾ ਕੇ, ਮੈਂ ਤੇ ਕਿਹਾ ਕਿ ਤੁਸੀਂ ਮੋਦੀ ਸਾਹਿਬ ਦੇ ਘਰ ਦੇ ਬਾਹਰ ਜਾਂ ਦਫ਼ਤਰ ਦੇ ਬਾਹਰ ਧਰਨਾ ਦਿਓ, ਅਸੀਂ ਨਾਲ ਚੱਲਨੇ ਆ ਤੁਹਾਡੇ। ਇਹ ਫਾਈਟ ਸਾਰੇ ਸੂਬਿਆਂ ਨਾਲ, ਜਿੰਨੇ ਵੀ ਆਪੋਜੀਸ਼ਨ ਦੇ ਸੂਬੇ ਨੇ, ਉਹਨਾਂ ਨਾਲ ਇਕੱਠੇ ਹੋ ਕੇ ਅਸੀਂ ਈਵਨ ਸੁਪਰੀਮ ਕੋਰਟ ਦੇ ਵਿੱਚ ਵੀ ਇਹਨੂੰ ਚੈਲੰਜ ਕਰ ਸਕਦੇ ਹਾਂ। ਕਰਨਾ ਚਾਹੀਦਾ ਸਾਨੂੰ ਕਾਨੂੰਨੀ ਤੌਰ ਤੇ ਵੀ। ਗਵਰਨਮੈਂਟ ਉਹ ਕੰਮ ਕਰੇ, ਕਰਨਾ ਕੁਝ ਨਹੀਂ ਇੱਥੇ ਤੇ ਤੁਹਾਨੂੰ ਪਤਾ ਇਹਨਾਂ ਦਾ।
ਸਰਕਾਰ ਜਿਹੜੀ ਹੈਗੀ ਅੱਜ ਸਮਰਥਨ ਕਰੇਗੀ ਜੀ?
ਹਾਂਜੀ,
ਇਹ ਜਿਹੜਾ ਜੀ ਰਾਮ ਜੀ ਦੇ ਖਿਲਾਫ ਬਿੱਲ ਆਇਆ, ਇਹਦਾ
ਮਨਰੇਗਾ ਮਜ਼ਦੂਰ ਵੀ ਦੇਖਣ
ਇਹ ਤੇ ਹੈ ਹੀ ਸਾਡਾ ਜੀ, ਅਸੀਂ ਤੇ ਕਰਾਂਗੇ ਹੀ ਇਹ ਸਮਰਥਨ। ਅਸੀਂ ਕਹਿੰਦੇ ਹਾਂ ਨਿਰਾ ਲਿਪ ਸਰਵਿਸ ਨਾ ਕਰੋ, ਇਹਦੇ ਤੇ ਕੋਈ ਬੁਨਿਆਦੀ ਤੌਰ ਕੋਈ ਪ੍ਰੈਕਟੀਕਲ ਕੋਈ ਰਸਤਾ ਲੱਭਣ ਦੀ ਕੋਸ਼ਿਸ਼ ਕਰੀਏ।
ਤਿੰਨ ਹੋਰ ਬਿੱਲ ਆ ਰਹੇ ਨੇ, ਆਬਾਦੀ ਦੇ ਅਮੈਂਡਮੈਂਟ ਬਿੱਲ ਆ ਰਿਹਾ, ਦੋ ਹੋਰ ਬਿੱਲ ਆ ਰਹੇ ਨੇ।
स्पेशल सेशन में जा रहा है, पीआर इस तरह हो रहा है, उस पर क्या कहना?
देखो, स्पीकर साहब ने कभी जवाब ही नहीं दिया, जवाब ही नहीं दिया। रेगुलर सेशन ही नहीं बुलाते, एक दिन का बुला लेते हैं और उसके बाद आपको पता है 6 महीने में एक दफ़ा बुलाना होता है, तो दो दो तीन तीन महीने में एक आधा कोई बहाना लगाकर एक दिन बुलाते हैं ਔਰ ਉਹਨੂੰ ਜ਼ਾਇਆ ਕਰਕੇ ਗਾਂਹ ਜਾਂਦੇ ਨੇ। ਹੁਣ ਵੀ ਕੁਝ ਨਹੀਂ ਇਹਦੇ ਚੋਂ ਨਿਕਲਣਾ ਪਾਣਾ ਤੇ ਕੁਝ ਨਹੀਂ।
ਸਭ ਇਹ ਕਹਿ ਰਹੇ ਕਿ ਜਿਹੜਾ ਆਰਡੀਐਫ ਦਾ ਪੈਸਾ ਪਿਛਲੀ ਕਾਂਗਰਸ ਸਰਕਾਰ ਜਿਹੜਾ ਡਾਇਵਰਟ ਕਰ ਗਈ, ਜਿਹਦੇ ਕਰਕੇ ਸੈਂਟਰ ਨੇ ਪੈਸਾ ਰੋਕਿਆ ਜਿਹੜਾ 5000 ਕਰੋੜ ਹੈ, ਕਿਉਂਕਿ ਤੁਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰ ਗਏ।
ਮੇਰੀ ਗੱਲ ਸੁਣੋ, ਇਹ ਬਹਾਨੇ ਹੀ ਲਾਣੇ ਨਾ, ਇਹ ਚਾਰਜੇਸ ਕਿਸੇ ਨਾ ਕਿਸੇ ਤੇ ਸੁੱਟੀ ਜਾਣੇ ਨੇ। ਹੁਣ ਜੇ ਕਰਜ਼ਾ ਚੁੱਕੀ ਜਾਂਦੇ ਨੇ, ਕਹਿੰਦੇ ਅਸੀਂ ਕੀ ਕਰੀਏ, ਪਿਛਲੀਆਂ ਸਰਕਾਰਾਂ ਨੇ ਚੁੱਕਿਆ। ਇਹੀ ਕੇਜਰੀਵਾਲ ਕਹਿੰਦਾ ਸੀ ਕਿ ਅਸੀਂ ਕਰਜ਼ਾ ਚੁੱਕਾਂਗੇ ਨਹੀਂ ਜੀ, ਉਦੋਂ ਨਹੀਂ ਸੀ ਉਹਨੂੰ ਪਤਾ ਜੀ। ਸੇਮ ਆ, ਤੁਸੀਂ ਇਲੀਗਲ ਮਾਈਨਿੰਗ ਦਾ ਵੇਖੋ ਜੀ, ਕਿੰਨੀ ਸਾਰੇ ਪੰਜਾਬ ਦੇ ਵਿੱਚ ਇਲੀਗਲ ਮਾਈਨਿੰਗ ਹੋ ਰਹੀ ਹੈ, ਕੋਈ ਰੋਕਣ ਵਾਲਾ ਕੋਈ ਨਹੀਂ ਜੀ। ਇਹ ਸੋ ਆਹ ਸਾਰੇ ਮਸਲੇ ਹੈ।
ਠੀਕ ਹੈ।